ਇੱਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਪਿੰਡ ਦੇ ਵਿੱਚ ਇੱਕ ਵਪਾਰੀ ਅਤੇ ਉਸ ਦੀ ਪਤਨੀ ਰਹਿੰਦੇ ਸਨ। ਵਪਾਰੀ ਨੂੰ ਵਪਾਰ ਕਰਨ ਦੇ ਲਈ ਆਪਣੇ ਪਿੰਡੋਂ ਬਾਹਰ ਜਾਣਾ ਪੈਂਦਾ। ਜਦ ਵੀ ਉਹ ਆਪਣੇ ਪਿੰਡੋਂ ਬਾਹਰ ਸ਼ਹਿਰ ਦੇ ਵਿੱਚ ਵਪਾਰ ਕਰਨ ਦੇ ਲਈ ਜਾਂਦਾ ਤਾਂ ਉਹਨੂੰ ਚਾਰ ਪੰਜ ਦਿਨ ਦਾ ਸਮਾਂ ਲੱਗ ਜਾਂਦਾ। ਜਦ ਵਪਾਰੀ ਸ਼ਹਿਰ ਦੇ ਵਿੱਚ ਚਾਰ ਪੰਜ ਦਿਨ ਦਾ ਸਮਾਂ ਲਾ ਕੇ ਆਉਂਦਾ ਤਾਂ ਮਗਰੋਂ ਉਹਦੀ ਪਤਨੀ ਘਰ ਦੇ ਵਿੱਚ ਬਿਲਕੁਲ ਇਕੱਲੀ ਹੁੰਦੀ ਸੀ, ਕਿਉਂਕਿ ਘਰ ਦੇ ਵਿੱਚ ਇਹਨਾਂ ਦੋਵਾਂ ਜੀਆਂ ਤੋਂ ਇਲਾਵਾ ਤੀਸਰਾ ਕੋਈ ਜੀਅ ਨਹੀਂ ਸੀ, ਨਾ ਇਹਨਾਂ ਦਾ ਕੋਈ ਬੱਚਾ, ਨਾ ਘਰ ਦੇ ਵਿੱਚ ਕੋਈ ਸੱਸ ਸਹੁਰਾ ਸਾਹਿਬ, ਨਾ ਕੋਈ ਨਨਾਣ, ਨਾ ਦਿਓਰ, ਨਾ ਜੇਠ। ਘਰ ਦੇ ਵਿੱਚ ਵਪਾਰੀ ਦੀ ਪਤਨੀ ਬਿਲਕੁਲ ਇਕੱਲੀ ਰਹਿੰਦੀ। ਪਰ ਕਹਿੰਦੇ ਵਪਾਰੀ ਦੀ ਪਤਨੀ ਬਹੁਤ ਸਮਝਦਾਰ ਸਿਆਣੀ ਔਰਤ ਸੀ। ਉਹਨੇ ਆਪਣੇ ਘਰ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਸਵਾਰਿਆ ਸੀ, ਸੰਭਾਲਿਆ ਸੀ। ਘਰ ਦੇ ਸਾਰੇ ਕੰਮਕਾਰ ਬੜੇ ਵਧੀਆ ਤਰੀਕੇ ਦੇ ਨਾਲ ਕਰਦੀ, ਆਪਣੇ ਹੱਥੀਂ ਕਰਦੀ। ਘਰ ਦੀ ਸਾਫ਼ ਸਫਾਈ, ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਣਾ, ਹੋਰ ਸਿਲਾਈ ਕਢਾਈ ਦੇ ਕੰਮ ਉਹਨੂੰ ਬੜੇ ਵਧੀਆ ਤਰੀਕੇ ਦੇ ਨਾਲ ਕਰਨੇ ਆਉਂਦੇ ਸੀ। ਇਸ ਕਰਕੇ ਵਪਾਰੀ ਆਪਣੀ ਪਤਨੀ ਦੀ ਤਾਰੀਫ ਵੀ ਕਰਦਾ ਕਿ ਮੇਰੀ ਪਤਨੀ ਬਹੁਤ ਸਮਝਦਾਰ ਸਿਆਣੀ ਆ, ਅਤੇ ਵਪਾਰੀ ਜੋ ਵੀ ਕਮਾ ਕੇ ਲਿਆਉਂਦਾ ਆਪਣੀ ਪਤਨੀ ਦੇ ਹੱਥ ਤੇ ਰੱਖ ਦਿੰਦਾ। ਉਹ ਆਪਣੇ ਪਤੀ ਦੀ ਕਮਾਈ ਨੂੰ ਬੜੀ ਸਮਝਦਾਰੀ ਦੇ ਨਾਲ ਵਰਤਦੀ, ਭਾਵ ਕਿ ਆਪਣੇ ਘਰ ਨੂੰ ਜੋੜਨ ਵਾਲੀ ਸੀ, ਆਪਣਾ ਘਰ ਬਣਾਉਣ ਵਾਲੀ ਸੀ। ਪਰ ਕਹਿੰਦੇ ਆ ਨਾ ਵੀ ਕੋਈ ਜਿੰਨਾ ਮਰਜ਼ੀ ਸਮਝਦਾਰ ਸਿਆਣਾ ਹੋਵੇ, ਗੁਣਵਾਨ ਹੋਵੇ, ਉਹਦੇ ਵਿੱਚ ਕੋਈ ਨਾ ਕੋਈ ਇੱਕ ਔਗਣ, ਇੱਕ ਮਾੜੀ ਆਦਤ ਵੀ ਜ਼ਰੂਰ ਹੁੰਦੀ ਆ। ਜਿਵੇਂ ਔਗਣਾਂ ਦੇ ਭਰੇ ਬੰਦੇ ਦੇ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਹੋਵੇਗਾ, ਉਸੇ ਹੀ ਤਰ੍ਹਾਂ ਗੁਣਵਾਨ ਬੰਦੇ ਦੇ ਵਿੱਚ ਵੀ ਕੋਈ ਨਾ ਕੋਈ ਔਗਣ ਜਾਂ ਮਾੜੀ ਆਦਤ ਜ਼ਰੂਰ ਹੁੰਦੀ ਆ। ਉਸੇ ਹੀ ਤਰ੍ਹਾਂ ਵਪਾਰੀ ਦੀ ਉਹ ਸਮਝਦਾਰ ਸਿਆਣੀ ਪਤਨੀ ਦੇ ਵਿੱਚ ਵੀ ਇੱਕ ਬਹੁਤ ਵੱਡੀ ਮਾੜੀ ਆਦਤ ਸੀ, ਉਹਦਾ ਬਹੁਤ ਵੱਡਾ ਔਗਣ ਜੋ ਉਹਦੇ ਸਾਰੇ ਗੁਣਾਂ ਦੇ ਉੱਤੇ ਭਾਰੀ ਪੈ ਜਾਂਦਾ। ਉਹਦੀ ਇੱਕ ਮਾੜੀ ਆਦਤ ਕਰਕੇ ਕਈ ਵਾਰ ਉਹਦੇ ਕੀਤੇ ਹੋਏ ਸਾਰੇ ਚੰਗੇ ਕੰਮਾਂ ਦੇ ਉੱਤੇ ਪਾਣੀ ਫਿਰ ਜਾਂਦਾ। ਉਸ ਦੀ ਉਹ ਮਾੜੀ ਆਦਤ ਸੀ ਲੜਾਈ ਝਗੜਾ ਕਲੇਸ਼ ਕਰਨ ਦੀ ਆਦਤ। ਜਦੋਂ ਹੀ ਉਹ ਵਪਾਰੀ ਆਪਣੇ ਘਰ ਦੇ ਵਿੱਚ ਆਉਂਦਾ ਤਾਂ ਇੱਕ ਦੋ ਦਿਨ ਤਾਂ ਉਹਦੇ ਨਾਲ ਬੜੇ ਪ੍ਰੇਮ ਦੇ ਨਾਲ ਰਹਿੰਦੀ, ਵਧੀਆ ਵਿਹਾਰ ਕਰਦੀ, ਪਰ ਜਦੋਂ ਹੀ ਉਹ ਲਗਾਤਾਰ ਚਾਰ ਪੰਜ ਦਿਨ ਘਰ ਦੇ ਵਿੱਚ ਰੁਕਦਾ ਤਾਂ ਕੋਈ ਨਾ ਕੋਈ ਬਹਾਨਾ ਬਣਾ ਕੇ ਆਪਣੇ ਪਤੀ ਦੇ ਨਾਲ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੰਦੀ। ਕਦੇ ਕਿਸੇ ਕੰਮ ਦੇ ਵਿੱਚ ਗਲਤੀ, ਕਦੇ ਕਿਸੇ ਕੰਮ ਦੇ ਵਿੱਚ ਗਲਤੀ। ਕਹਿੰਦੇ ਉਹਦੇ ਪਤੀ ਨੇ ਬਹੁਤ ਵਾਰ ਆਪਣੀ ਪਤਨੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਭਾਗਵਾਨੇ, ਤੂੰ ਹਰ ਕੰਮ ਦੇ ਵਿੱਚ ਬੜੀ ਸੁਚੱਜੀ ਆ, ਪਰ ਤੇਰੀ ਇਹ ਆਦਤ ਬਹੁਤ ਮਾੜੀ ਆ ਜੋ ਤੂੰ ਗੱਲ-ਗੱਲ ਦੇ ਉੱਤੇ ਕਾਹਲੀ ਪੈ ਜਾਂਦੀ ਆ, ਬਿਨਾਂ ਸੋਚੇ ਸਮਝੇ ਮੂੰਹ ਦੇ ਵਿੱਚੋਂ ਕੁਝ ਅਜਿਹੇ ਕੌੜੇ ਸ਼ਬਦ ਕੱਢ ਬੈਠਦੀ ਆ ਜਿਨ੍ਹਾਂ ਕਰਕੇ ਤੇਰੇ ਤੇ ਮੈਨੂੰ ਵੀ ਬਹੁਤ ਗੁੱਸਾ ਆਉਂਦਾ ਏ, ਪਰ ਮੈਂ ਆਪਣੇ ਗੁੱਸੇ ਦੇ ਉੱਤੇ ਕੰਟਰੋਲ ਕਰ ਲੈਂਦਾ ਏ। ਪਰ ਯਾਦ ਰੱਖੀ, ਇਹ ਮਾੜੀ ਆਦਤ ਸਾਡੇ ਰਿਸ਼ਤਿਆਂ ਦੇ ਉੱਤੇ ਮਾੜੇ ਪ੍ਰਭਾਵ ਪਾਉਂਦੀ ਹੈ। ਇਸ ਕਰਕੇ ਤੂੰ ਆਪਣੀ ਇਸ ਆਦਤ ਨੂੰ ਬਦਲ, ਇੰਨੀ ਛੇਤੀ ਕਾਹਲੀ ਨਾ ਪਿਆ ਕਰ, ਗੁੱਸੇ ਦੇ ਵਿੱਚ ਆ ਕੇ ਬਿਨਾਂ ਸੋਚੇ ਸਮਝੇ ਮੂੰਹੋਂ ਗੱਲ ਨਾ ਕੱਢਿਆ ਕਰ।
ਸ਼ਾਂਤ ਰਿਹਾ ਕਰ। ਪਰ ਕਹਿੰਦੇ ਉਹ ਹਰ ਵਾਰ ਆਪਣੇ ਪਤੀ ਦੀ ਹੀ ਗਲਤੀ ਕੱਢਦੀ। ਉਹ ਕਹਿੰਦੀ ਕਿ ਮੈਂ ਬਿਨਾਂ ਵਜ੍ਹਾ ਤੋਂ ਤੁਹਾਡੇ ਤੇ ਗੁੱਸਾ ਨਹੀਂ ਹੁੰਦੀ, ਬਿਨਾਂ ਵਜ੍ਹਾ ਤੋਂ ਤੁਹਾਡੇ ਨਾਲ ਲੜਾਈ ਝਗੜਾ ਨਹੀਂ ਕਰਦੀ। ਜਦੋਂ ਤੁਸੀਂ ਗਲਤੀਆਂ ਕਰਦੇ ਹੋ, ਕੰਮ ਖਰਾਬ ਕਰਦੇ ਹੋ, ਮੈਂ ਉਦੋਂ ਹੀ ਲੜਾਈ ਝਗੜਾ ਕਰਦੀ ਹਾਂ। ਕਹਿੰਦੇ ਪਤੀ ਚੁੱਪ ਕਰ ਜਾਂਦਾ ਵੀ ਚਲੋ ਕੋਈ ਨਹੀਂ, ਕਿਤੇ ਤਾਂ ਉਹ ਸਮਾਂ ਆਵੇਗਾ ਜਦੋਂ ਇਹਨੂੰ ਸਮਝ ਲੱਗੇਗੀ। ਪਰ ਕਹਿੰਦੇ ਸਮੇਂ ਦੇ ਨਾਲ ਨਾਲ ਉਹਦੀ ਪਤਨੀ ਦੀ ਇਹ ਆਦਤ ਹੋਰ ਵੀ ਪੱਕੀ ਹੋ ਗਈ। ਇਸੇ ਦੌਰਾਨ ਉਹਨਾਂ ਦੇ ਘਰ ਦੇ ਵਿੱਚ ਇੱਕ ਪੁੱਤਰ ਨੇ ਜਨਮ ਲਿਆ। ਉਹ ਪੁੱਤਰ ਨੂੰ ਵਧੀਆ ਤਰੀਕੇ ਦੇ ਨਾਲ ਪਾਲਿਆ, ਪੋਸਿਆ, ਪੜ੍ਹਾਇਆ, ਲਿਖਾਇਆ। ਹੁਣ ਪੁੱਤਰ ਵੀ ਜਵਾਨ ਹੋ ਚੁੱਕਾ ਸੀ। ਕਈ ਵਾਰ ਪੁੱਤਰ ਨੇ ਵੀ ਆਪਣੀ ਮਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਮਾਤਾ ਜੀ ਥੋੜ੍ਹਾ ਸ਼ਾਂਤ ਰਿਹਾ ਕਰੋ, ਇੰਨੀ ਛੇਤੀ ਕਾਹਲੇ ਨਾ ਪਿਆ ਕਰੋ, ਕਦੇ-ਕਦੇ ਸਾਡੀ ਵੀ ਕੋਈ ਗੱਲ ਮੰਨ ਲਿਆ ਕਰੋ, ਮੇਰੀ ਨਹੀਂ ਤਾਂ ਪਿਤਾ ਜੀ ਦੀ ਗੱਲ ਹੀ ਮੰਨ ਲਿਆ ਕਰੋ। ਪਰ ਕਹਿੰਦੇ ਉਹਦੀ ਮਾਂ ਹਰ ਵਾਰ ਉਹਨੂੰ ਝਿੜਕ ਕੇ ਚੁੱਪ ਕਰਾ ਦਿੰਦੀ। ਉਹ ਕਹਿੰਦੀ ਤੁਹਾਨੂੰ ਕੁਝ ਨਹੀਂ ਪਤਾ, ਦੁਨੀਆਂਦਾਰੀ ਦਾ ਸਾਰਾ ਮੈਨੂੰ ਹੀ ਪਤਾ ਹੈ, ਮੈਂ ਕੋਈ ਕਮਲੀ ਨਹੀਂ ਆ, ਮੈਂ ਆਪਣੀ ਸਮਝਦਾਰੀ ਆਪਣੀ ਸਿਆਣਪ ਦੇ ਨਾਲ ਤੀਲਾ ਤੀਲਾ ਕਰਕੇ ਘਰ ਜੋੜਿਆ ਏ, ਮੈਨੂੰ ਪਤਾ ਏ ਕਿਹਦੇ ਨਾਲ ਕਿਸ ਤਰ੍ਹਾਂ ਵਰਤਣਾ ਹੈ, ਕਿਹਦੇ ਨਾਲ ਕੀ ਵਿਹਾਰ ਕਰਨਾ ਹੈ, ਤੂੰ ਮੈਨੂੰ ਬਹੁਤੀਆਂ ਮੱਤਾਂ ਨਾ ਦਿਆ ਕਰ। ਕਹਿੰਦੇ ਇਸੇ ਤਰ੍ਹਾਂ ਹੀ ਸਮਾਂ ਬੀਤਦਾ ਜਾ ਰਿਹਾ ਸੀ। ਪੁੱਤਰ ਦੇ ਵਿਆਹੁਣ ਦਾ ਸਮਾਂ ਆ ਗਿਆ। ਕਹਿੰਦੇ ਇੱਕ ਦਿਨ ਵਪਾਰੀ ਨੇ ਆ ਕੇ ਆਪਣੀ ਪਤਨੀ ਨੂੰ ਕਿਹਾ ਕਿ ਭਾਗਵਾਨੇ, ਆਪਣਾ ਪੁੱਤਰ ਜਵਾਨ ਹੋ ਗਿਆ ਏ, ਵਿਆਹੁਣ ਦੇ ਯੋਗ ਹੋ ਗਿਆ ਹੈ, ਇਹਦੇ ਸਾਰੇ ਹੀ ਦੋਸਤਾਂ ਮਿੱਤਰਾਂ ਦਾ ਵਿਆਹ ਹੁੰਦਾ ਜਾ ਰਿਹਾ ਏ, ਹੁਣ ਆਪਾਂ ਨੂੰ ਵੀ ਆਪਣੇ ਪੁੱਤਰ ਦੇ ਲਈ ਕੋਈ ਚੰਗੀ ਜਿਹੀ ਕੁੜੀ ਦੇਖ ਕੇ ਇਹਦਾ ਵਿਆਹ ਕਰ ਦੇਣਾ ਚਾਹੀਦਾ ਏ। ਤੇ ਕਹਿੰਦੇ ਉਹਦੀ ਪਤਨੀ ਨੇ ਕਿਹਾ ਕਿ ਹਾਂਜੀ, ਮੈਂ ਵੀ ਕੁਝ ਦਿਨਾਂ ਤੋਂ ਇਹੀ ਸੋਚ ਰਹੀ ਹਾਂ, ਮੈਨੂੰ ਵੀ ਆਪਣੇ ਪੁੱਤਰ ਦੇ ਵਿਆਹ ਦਾ ਬੜਾ ਚਾਅ ਏ, ਮੈਂ ਆਪਣੇ ਪੁੱਤਰ ਦਾ ਵਿਆਹ ਧੂਮ-ਧਾਮ ਦੇ ਨਾਲ ਕਰਾਂਗੀ। ਮੈਂ ਵੀ ਚਾਹੁੰਦੀ ਹਾਂ ਕਿ ਘਰ ਦੇ ਵਿੱਚ ਨੂੰਹ ਆਵੇ, ਉਹ ਘਰ ਦੇ ਕੰਮਾਂ ਕਾਰਾਂ ਦੀ ਜ਼ਿੰਮੇਵਾਰੀ ਚੁੱਕੇ, ਆਪਣੀ ਸੇਵਾ ਕਰੇ। ਤਾਂ ਕਹਿੰਦੇ ਵਪਾਰੀ ਕਹਿਣ ਲੱਗਾ ਵੀ ਫਿਰ ਠੀਕ ਆ, ਮੈਂ ਇੱਕ ਦੋ ਬੰਦਿਆਂ ਨੂੰ ਕਹਿ ਦਿੰਦਾ ਹਾਂ ਕਿ ਸਾਡੇ ਪੁੱਤਰ ਦੇ ਲਈ ਕੋਈ ਚੰਗਾ ਜਿਹਾ ਰਿਸ਼ਤਾ, ਕੋਈ ਚੰਗੀ ਜਿਹੀ ਕੁੜੀ ਦੀ ਦੱਸ ਪਾਵੇ। ਕਹਿੰਦੇ ਉਸੇ ਦਿਨ ਤੋਂ ਕੁੜੀ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਪਰ ਕਹਿੰਦੇ ਵਪਾਰੀ ਦੀ ਪਤਨੀ ਨੇ ਪਹਿਲਾਂ ਹੀ ਗੱਲ ਕਲੀਅਰ ਕਰ ਦਿੱਤੀ ਸੀ, ਪਿਓ ਪੁੱਤਰ ਨੂੰ ਕਹਿ ਦਿੱਤਾ ਕਿ ਤੁਸੀਂ ਰਿਸ਼ਤੇ ਜਿੰਨੇ ਮਰਜ਼ੀ ਲੱਭ ਲਓ, ਪਰ ਆਪਣੇ ਪੁੱਤਰ ਦੇ ਲਈ ਨੂੰਹ ਮੈਂ ਹੀ ਪਸੰਦ ਕਰਨੀ ਆ, ਮੈਂ ਉਹਨੂੰ ਆਪਣੇ ਹਿਸਾਬ ਦੇ ਨਾਲ ਜਾਂਚਾਂ ਪਰਖਾਂਗੀ, ਫਿਰ ਹੀ ਆਪਣੇ ਪੁੱਤਰ ਦੇ ਲਈ ਚੁਣਾਂਗੀ। ਤਾਂ ਵਪਾਰੀ ਨੇ ਕਿਹਾ ਵੀ ਠੀਕ ਆ ਭਾਗਵਾਨੇ, ਜਿੱਦਾਂ ਤੂੰ ਕਵੇਂ। ਪੁੱਤਰ ਨੇ ਵੀ ਹੱਸ ਕੇ ਕਹਿ ਦਿੱਤਾ ਕਿ ਮਾਤਾ ਜੀ, ਮੇਰੀ ਪਤਨੀ ਤੁਹਾਨੂੰ ਪਸੰਦ ਆਉਣੀ ਚਾਹੀਦੀ ਹੈ, ਮੇਰੀ ਕੋਈ ਗੱਲ ਨਹੀਂ, ਮੈਂ ਤੁਹਾਡੀ ਪਸੰਦ ਦੇ ਵਿੱਚ ਹੀ, ਤੁਹਾਡੀ ਮਰਜ਼ੀ ਦੇ ਨਾਲ ਹੀ ਖੁਸ਼ ਹਾਂ। ਕਹਿੰਦੇ ਚਲੋ ਮਾਂ ਹੋਰ ਦੂਣ ਸਵਾਈ ਹੋ ਗਈ ਉਸੇ ਦਿਨ ਤੋਂ ਹੀ ਕਿ ਮੇਰਾ ਪੁੱਤਰ ਮੇਰੀ ਆਗਿਆ ਦੇ ਵਿੱਚ ਆ, ਮੇਰੀ ਘਰ ਦੇ ਵਿੱਚ ਚੱਲਦੀ ਆ। ਕਹਿੰਦੇ ਉਸੇ ਦਿਨ ਤੋਂ ਕੁੜੀ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਕਈ ਰਿਸ਼ਤਿਆਂ ਦੀ ਦੱਸ ਪਈ, ਪਰ ਇਹਨੂੰ ਰਿਸ਼ਤੇ ਪਸੰਦ ਨਾ ਆਏ। ਇੱਕ ਕੁੜੀ ਉਹਦੇ ਨਾਲ ਗੱਲਬਾਤ ਕਰਕੇ ਇਹਨੂੰ ਚੰਗਾ ਲੱਗਾ, ਇਹਨੇ ਗੱਲ ਅੱਗੇ ਤੋਰੀ, ਆਪਣੇ ਹਿਸਾਬ ਦੇ ਨਾਲ ਉਹ ਕੁੜੀ ਨੂੰ ਜਾਂਚਿਆ ਪਰਖਿਆ, ਜੋ ਵੀ ਉਹਨੂੰ ਪੁੱਛਣਾ ਸੀ ਪੁੱਛਿਆ, ਦੱਸਿਆ। ਤੇ ਕਹਿੰਦੇ ਉਹ ਲੜਕੀ ਇਹਨੂੰ ਪਸੰਦ ਆ ਗਈ। ਘਰ ਦੇ ਵਿੱਚ ਆ ਕੇ ਇਹਨੇ ਉਹ ਲੜਕੀ ਦੀਆਂ ਖੂਬ ਤਾਰੀਫਾਂ ਕੀਤੀਆਂ, ਕਿ ਮੈਂ ਜੋ ਆਪਣੇ ਲੜਕੇ ਦੇ ਲਈ ਨੂੰਹ ਪਸੰਦ ਕਰਕੇ ਆਈ ਹਾਂ, ਚੁਣ ਕੇ ਆਈ ਹਾਂ, ਮੇਰੀ ਨੂੰਹ ਬੜੀ ਸੋਹਣੀ ਆ, ਬੜੀ ਹੀ ਪੜ੍ਹੀ ਲਿਖੀ ਆ, ਬੜੀ ਗੁਣਵਾਨ ਆ, ਹਰ ਇੱਕ ਕੰਮ ਸੁਚੱਜੇ ਢੰਗ ਦੇ ਨਾਲ ਕਰ ਲੈਂਦੀ ਆ। ਭਾਵ ਕਿ ਕੁਝ ਦਿਨ ਇਹਨੇ ਬੜੀਆਂ ਤਾਰੀਫਾਂ ਕੀਤੀਆਂ, ਵਿਆਹ ਦੀਆਂ ਤਿਆਰੀਆਂ ਵੀ ਖੁਸ਼ੀ-ਖੁਸ਼ੀ ਕੀਤੀਆਂ, ਬੜੇ ਚਾਵਾਂ ਦੇ ਨਾਲ ਕਾਰ ਵਿਹਾਰ ਕਰਕੇ ਆਪਣੇ ਹੱਥੀਂ ਆਪਣੀ ਨੂੰਹ ਨੂੰ ਵਿਆਹ ਕੇ ਆਪਣੇ ਘਰ ਦੇ ਵਿੱਚ ਲੈ ਆਈ। ਪਰ ਕਹਿੰਦੇ ਕੁਝ ਹੀ ਦਿਨਾਂ ਦੇ ਵਿੱਚ ਇਹਦਾ ਸਾਰਾ ਚਾਅ ਲਹਿ ਗਿਆ। ਜਿਹੜੀ ਨੂੰਹ ਦੀਆਂ ਇਹ ਪਹਿਲਾਂ ਤਾਰੀਫਾਂ ਕਰਦੀ ਨਹੀਂ ਸੀ ਥੱਕਦੀ ਕਿ ਮੇਰੀ ਨੂੰਹ ਬਹੁਤ ਸੋਹਣੀ ਆ, ਸਿਆਣੀ ਆ, ਪੜ੍ਹੀ ਲਿਖੀ ਆ, ਹੁਣ ਉਹੀ ਗੁਣ ਇਹਨੂੰ ਉਹਦੇ ਔਗਣ ਲੱਗਣ ਲੱਗੇ। ਉਹਦੇ ਵਿੱਚੋਂ ਇਹਨੇ ਕਮੀਆਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਉਹਦੇ ਖਾਣੇ ਦੇ ਵਿੱਚੋਂ ਕਮੀਆਂ, ਉਹਦੇ ਉੱਠਣ ਬੈਠਣ ਦੇ ਵਿੱਚੋਂ ਕਮੀਆਂ, ਉਹਦੇ ਆਉਣ ਜਾਣ ਤੇ ਪਾਬੰਦੀਆਂ, ਭਾਵ ਕਿ ਹਰ ਤਰੀਕੇ ਦੇ ਨਾਲ ਉਹ ਨੂੰਹ ਦੀ ਨੋਕ ਟੋਕ ਕਰਨੀ ਸ਼ੁਰੂ ਕਰ ਦਿੱਤੀ। ਪਰ ਇਹ ਸਭ ਕੁਝ ਦੇਖ ਕੇ ਵਪਾਰੀ ਬਹੁਤ ਚਿੰਤਾ ਦੇ ਵਿੱਚ ਰਹਿਣ ਲੱਗਾ, ਕਿਉਂਕਿ ਵਪਾਰੀ ਇੱਕ ਸਮਝਦਾਰ ਸੁਲਝਿਆ ਹੋਇਆ ਇਨਸਾਨ ਸੀ। ਉਹਨੇ ਦੁਨੀਆਦਾਰੀ ਦੇਖੀ ਸੀ ਕਿ ਜੇਕਰ ਇਸੇ ਤਰ੍ਹਾਂ ਹੀ ਮੇਰੀ ਪਤਨੀ ਆਪਣੇ ਨੂੰਹ ਦੇ ਪ੍ਰਤੀ ਆਪਣਾ ਵਿਹਾਰ ਰੁੱਖਾ ਰੱਖੇਗੀ, ਉਹਦੇ ਨੋਕਾ ਟੋਕੀ ਕਰੇਗੀ, ਉਹਦੇ ਤੇ ਪਾਬੰਦੀਆਂ ਲਗਾਉਣ ਦੀ ਕੋਸ਼ਿਸ਼ ਕਰੇਗੀ, ਤਾਂ ਮੈਨੂੰ ਲੱਗਦਾ ਅਸੀਂ ਆਪਣਾ ਪੁੱਤਰ ਵੀ ਆਪਣੇ ਹੱਥੋਂ ਗਵਾ ਬੈਠਾਂਗੇ। ਇਸ ਕਰਕੇ ਵਪਾਰੀ ਬੜੀ ਚਿੰਤਾ ਦੇ ਵਿੱਚ ਰਹਿਣ ਲੱਗਾ। ਇੱਕ ਦਿਨ ਵਪਾਰੀ ਦੀ ਪਤਨੀ ਨੇ ਆਪਣੇ ਪਤੀ ਤੋਂ ਉਹਦੀ ਚਿੰਤਾ ਦਾ ਕਾਰਨ ਪੁੱਛਿਆ ਕਿ ਹੁਣ ਤਾਂ ਸਭ ਕੁਝ ਠੀਕ ਹੋ ਗਿਆ ਏ, ਆਪਾਂ ਸਾਰੀਆਂ ਜ਼ਿੰਮੇਵਾਰੀਆਂ ਵਧੀਆ ਤਰੀਕੇ ਦੇ ਨਾਲ ਨਿਭਾ ਲਈਆਂ ਨੇ, ਹੁਣ ਤੁਹਾਨੂੰ ਕਿਸ ਗੱਲ ਦੀ ਚਿੰਤਾ ਏ? ਹੁਣ ਤਾਂ ਘਰ ਦੇ ਵਿੱਚ ਨੂੰਹ ਵੀ ਆ ਗਈ ਆ, ਨੂੰਹ ਆਪਣੀ ਸੇਵਾ ਕਰਿਆ ਕਰੇਗੀ। ਤਾਂ ਕਹਿੰਦੇ ਵਪਾਰੀ ਨੇ ਕਿਹਾ, ਭਾਗਵਾਨੇ, ਜੇਕਰ ਤੂੰ ਆਪਣੀ ਨੂੰਹ ਤੋਂ ਆਪਣੀ ਸੇਵਾ ਕਰਵਾਉਣੀ ਚਾਹੁੰਦੀ ਆ, ਜੇ ਤੂੰ ਚਾਹੁੰਦੀ ਆ ਕਿ ਕਿ ਆਪਣਾ ਪੁੱਤਰ ਅਤੇ ਨੂੰਹ ਬੁਢਾਪੇ ਦੇ ਵਿੱਚ ਆਪਣਾ ਸਹਾਰਾ ਬਣਨ, ਤਾਂ ਤੈਨੂੰ ਆਪਣੇ ਵਿੱਚ ਕੁਝ ਬਦਲਾਵ ਕਰਨੇ ਪੈਣੇ ਆ। ਮੈਂ ਨਹੀਂ ਚਾਹੁੰਦਾ ਕਿ ਤੇਰੇ ਰੁੱਖੇ ਵਿਵਹਾਰ ਕਰਕੇ ਆਪਣੇ ਪੁੱਤਰ ਦੇ ਸਾਹਮਣੇ ਇੱਦਾਂ ਦੇ ਹਾਲਾਤ ਬਣ ਜਾਣ ਕਿ ਉਹਨੂੰ ਮਾਂ-ਬਾਪ ਅਤੇ ਪਤਨੀ ਦੇ ਵਿੱਚੋਂ ਇੱਕ ਚੁਣਨਾ ਪੈ ਜਾਵੇ। ਵਪਾਰੀ ਦੀ ਪਤਨੀ ਨੇ ਕਿਹਾ ਵੀ ਤੁਸੀਂ ਇੱਦਾਂ ਦੀਆਂ ਗੱਲਾਂ ਕਿਉਂ ਕਰ ਰਹੇ ਹੋ? ਤਾਂ ਵਪਾਰੀ ਨੇ ਸਾਫ਼-ਸਾਫ਼ ਆਪਣੀ ਪਤਨੀ ਨੂੰ ਕਿਹਾ ਕਿ ਮੈਨੂੰ ਆਪਣੀ ਨੂੰਹ ਦੇ ਪ੍ਰਤੀ ਤੇਰਾ ਵਿਹਾਰ ਚੰਗਾ ਨਹੀਂ ਲੱਗਦਾ, ਤੂੰ ਉਹਨੂੰ ਆਪਣੇ ਹੱਥੀਂ ਪਸੰਦ ਕਰਕੇ ਵਿਆਹ ਕੇ ਇਸ ਘਰ ਦੇ ਵਿੱਚ ਲੈ ਕੇ ਆਈ ਆ, ਪਰ ਹੁਣ ਉਹੀ ਨੂੰਹ ਤੈਨੂੰ ਚੰਗੀ ਨਹੀਂ ਲੱਗਦੀ, ਤੂੰ ਉਹਦੇ ਵਿੱਚੋਂ ਕਮੀਆਂ ਕੱਢਦੀ ਆ। ਜੇਕਰ ਤੂੰ ਚਾਹੁੰਦੀ ਆ ਨਾ ਕਿ ਤੇਰੀ ਨੂੰਹ ਬੁਢਾਪੇ ਦਾ ਸਹਾਰਾ ਬਣੇ, ਤੇਰੀ ਸੇਵਾ ਕਰੇ, ਤਾਂ ਫਿਰ ਤੂੰ ਇਹਨਾਂ ਕੁਝ ਗੱਲਾਂ ਦਾ ਖਾਸ ਧਿਆਨ ਰੱਖ। ਵਪਾਰੀ ਨੇ ਪਹਿਲੀ ਗੱਲ ਸਮਝਾਈ ਕਿ ਭਾਗਵਾਨੇ, ਜੇਕਰ ਤੂੰ ਚਾਹੁੰਦੀ ਹੈ ਕਿ ਤੇਰੀ ਨੂੰਹ ਤੇਰੇ ਪ੍ਰਤੀ ਸਾਰੇ ਫਰਜ਼ ਨਿਭਾਵੇ, ਤਾਂ ਤੇਰੀਆਂ ਵੀ ਉਹਦੇ ਪ੍ਰਤੀ ਕੁਝ ਜ਼ਿੰਮੇਵਾਰੀਆਂ ਨੇ। ਜੋ ਵੀ ਤੇਰੀ ਨੂੰਹ ਦੀਆਂ ਲੋੜਾਂ ਨੇ, ਜ਼ਰੂਰਤਾਂ ਨੇ, ਉਹਦੀਆਂ ਰੀਝਾਂ ਚਾਅ ਨੇ, ਉਹ ਸਭ ਕੁਝ ਪੂਰੇ ਹੋਣ, ਇਹਦਾ ਧਿਆਨ ਤੂੰ ਰੱਖਣਾ ਹੈ। ਦੂਸਰੀ ਗੱਲ, ਤੂੰ ਆਪਣੀ ਨੂੰਹ ਨੂੰ ਧੀ ਸਮਝਣਾ ਹੈ, ਕਿਉਂਕਿ ਜਦੋਂ ਤੂੰ ਆਪਣੀ ਨੂੰਹ ਨੂੰ ਧੀ ਸਮਝ ਲਵੇਂਗੀ ਨਾ, ਫਿਰ ਤੂੰ ਉਹਦੀਆਂ ਸਾਰੀਆਂ ਗਲਤੀਆਂ ਨੂੰ ਨਜ਼ਰ ਅੰਦਾਜ਼ ਕਰ ਲਵੇਂਗੀ। ਜੇ ਕੋਈ ਨੂੰਹ ਤੋਂ ਗਲਤੀ ਹੁੰਦੀ ਆ, ਨੂੰਹ ਦੇ ਵਿੱਚ ਕੋਈ ਕਮੀ ਆ, ਤਾਂ ਉਹਨੂੰ ਪਿਆਰ ਦੇ ਨਾਲ ਸਮਝਾਉਣਾ ਹੈ। ਕਦੇ ਵੀ ਉਹਦੀਆਂ ਗਲਤੀਆਂ ਦਾ, ਉਹਦੀਆਂ ਕਮੀਆਂ ਦਾ ਢੰਡੋਰਾ ਬਾਹਰ ਦੇ ਲੋਕਾਂ ਦੇ ਵਿੱਚ ਨਹੀਂ ਫੇਰਨਾ।
ਕਦੇ ਵੀ ਆਪਣੇ ਘਰ ਦੀ ਗੱਲ, ਆਪਣੇ ਨੂੰਹ ਦੀ ਗੱਲ ਬਾਹਰ ਨਹੀਂ ਜਾ ਕੇ ਦੱਸਣੀ। ਅਤੇ ਤੀਸਰੀ ਬੜੀ ਅਹਿਮ ਗੱਲ ਕਿ ਕਦੇ ਵੀ ਆਪਣੇ ਨੂੰਹ ਦੇ ਪੇਕੇ ਪਰਿਵਾਰ ਦੇ ਬਾਰੇ ਕੁਝ ਵੀ ਮਾੜਾ ਚੰਗਾ ਨਹੀਂ ਬੋਲਣਾ, ਕਿਉਂਕਿ ਕੋਈ ਵੀ ਔਰਤ ਸਭ ਕੁਝ ਬਰਦਾਸ਼ਤ ਕਰ ਸਕਦੀ ਹੈ, ਪਰ ਆਪਣੇ ਪੇਕੇ ਪਰਿਵਾਰ ਦੀ ਬੁਰਾਈ ਬਰਦਾਸ਼ਤ ਨਹੀਂ ਕਰੇਗੀ। ਇਸ ਕਰਕੇ ਤੂੰ ਭੁੱਲ ਕੇ ਵੀ ਕਦੇ ਉਹਦੇ ਪੇਕਿਆਂ ਨੂੰ ਮਾੜਾ ਨਹੀਂ ਕਹਿਣਾ। ਇਹ ਹਰੇਕ ਨੂੰਹ ਸੱਸ ਦੇ ਲਈ ਸਿੱਖਿਆ ਏ। ਸੱਸ ਨੂੰਹ ਦੇ ਪੇਕਿਆਂ ਨੂੰ ਮਾੜਾ ਨਾ ਕਵੇ ਅਤੇ ਨੂੰਹ ਆਪਣੀਆਂ ਨਨਾਣਾਂ ਬਾਰੇ ਕੁਝ ਮਾੜਾ ਨਾ ਕਵੇ ਤਾਂ ਘਰ ਦੇ ਵਿੱਚ ਕਦੇ ਵੀ ਲੜਾਈ ਝਗੜਾ ਕਲੇਸ਼ ਨਹੀਂ ਹੁੰਦਾ। ਜਿੱਥੇ ਇਹਨਾਂ ਰਿਸ਼ਤਿਆਂ ਦਾ ਸਤਿਕਾਰ ਕੀਤਾ ਜਾਂਦਾ ਏ, ਜਿਸ ਘਰ ਦੇ ਵਿੱਚ ਸੱਸ ਆਪਣੀ ਨੂੰਹ ਦੇ ਪੇਕਿਆਂ ਨੂੰ ਸਤਿਕਾਰ ਦਿੰਦੀ ਆ, ਜਿਸ ਘਰ ਦੇ ਵਿੱਚ ਨੂੰਹ ਆਪਣੀਆਂ ਨਨਾਣਾਂ ਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਰੱਖਦੀ ਹੈ ਨਾ, ਉਹ ਨੂੰਹ ਸੱਸ ਦਾ ਰਿਸ਼ਤਾ ਬੜਾ ਪਿਆਰਾ ਹੁੰਦਾ ਏ। ਤਾਂ ਤੂੰ ਵੀ ਆਪਣੀ ਨੂੰਹ ਦੇ ਪੇਕਿਆਂ ਦਾ ਸਤਿਕਾਰ ਕਰਨਾ ਹੈ, ਕਦੇ ਵੀ ਉਹਨਾਂ ਨੂੰ ਮਾੜਾ ਨਹੀਂ ਬੋਲਣਾ। ਹਰ ਥਾਂ ਤੇ ਆਪਣੀ ਨੂੰਹ ਦੀ ਢਾਲ ਬਣ ਕੇ ਰਹਿਣਾ ਹੈ। ਪਤਨੀ ਨੇ ਕਿਹਾ, ਢਾਲ ਕਿੰਜ? ਤਾਂ ਉਹਨੇ ਕਿਹਾ ਕਿ ਕਦੇ ਵੀ ਕਿਸੇ ਦੇ ਨਾਲ ਤੇਰੀ ਨੂੰਹ ਦੀ ਕੋਈ ਕਹਾ ਸੁਣੀ ਹੋ ਜੇ, ਕੋਈ ਗੱਲਬਾਤ ਹੋ ਜਾਵੇ, ਤਾਂ ਤੂੰ ਹਰ ਹਾਲ ਦੇ ਵਿੱਚ ਆਪਣੀ ਨੂੰਹ ਦਾ ਸਾਥ ਦੇਣਾ। ਇੱਥੋਂ ਤੱਕ ਕਿ ਜੇ ਪੁੱਤਰ ਦੇ ਨਾਲ ਵੀ ਉਹਦੀ ਕੋਈ ਲੜਾਈ ਝਗੜਾ ਚੱਲ ਰਿਹਾ ਤਾਂ ਤੂੰ ਨੂੰਹ ਦਾ ਸਾਥ ਦੇਵੀਂ, ਫਿਰ ਦੇਖਣਾ ਤੁਹਾਡਾ ਰਿਸ਼ਤਾ ਕਿੰਨਾ ਪਿਆਰਾ, ਕਿੰਨਾ ਮਜ਼ਬੂਤ ਹੋਵੇਗਾ। ਅਤੇ ਗੱਲ-ਗੱਲ ਦੇ ਉੱਤੇ ਨੋਕ ਟੋਕ ਨਹੀਂ ਕਰਨੀ, ਕਿਉਂਕਿ ਤੇਰੀ ਨੂੰਹ ਬਹੁਤ ਸਮਝਦਾਰ ਆ, ਸਿਆਣੀ ਆ। ਆਪਣੀ ਨੂੰਹ ਨੂੰ ਕਦੇ ਵੀ ਬੇਗਾਨੀ ਹੋਣ ਦਾ ਅਹਿਸਾਸ ਨਹੀਂ ਕਰਵਾਉਣਾ, ਉਹਨੂੰ ਇਹ ਅਹਿਸਾਸ ਕਰਵਾਉਣਾ ਕਿ ਇਹ ਘਰ ਤੇਰਾ ਹੈ, ਅੱਗੇ ਚੱਲ ਕੇ ਇਹਨੂੰ ਤੂੰ ਹੀ ਸਾਂਭਣਾ ਹੈ। ਜਦੋਂ ਉਸ ਘਰ ਨੂੰ ਉਹਦਾ ਹੋਣ ਦਾ ਅਹਿਸਾਸ ਕਰਵਾਵਾਂਗੇ ਤਾਂ ਉਹ ਆਪਣੇ ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੂੰ ਵਧੀਆ ਤਰੀਕੇ ਦੇ ਨਾਲ ਸੰਭਾਲੇਗੀ। ਆਪਣੇ ਨੂੰਹ ਦੇ ਗੁਣਾਂ ਦੀ ਤਾਰੀਫ ਕਰਿਆ ਕਰ, ਗਲਤੀਆਂ ਦੇ ਉੱਤੇ ਪਰਦਾ ਪਾਉਣਾ ਹੈ ਅਤੇ ਗੁਣਾਂ ਦੀ ਰੱਜ ਕੇ ਤਾਰੀਫ ਕਰਨੀ ਹੈ, ਫਿਰ ਦੇਖੀ ਤੁਹਾਡਾ ਰਿਸ਼ਤਾ ਦਿਨੋਂ ਦਿਨ ਮਜ਼ਬੂਤ ਹੋ ਜਾਵੇਗਾ। ਕਹਿੰਦੇ ਵਪਾਰੀ ਨੇ ਇਸ ਤਰ੍ਹਾਂ ਕੁਝ ਗੱਲਾਂ ਸਮਝਾਈਆਂ ਤਾਂ ਉਹਦੀ ਪਤਨੀ ਕਹਿਣ ਲੱਗੀ ਕਿ ਅੱਜ ਤੋਂ ਬਾਅਦ ਮੈਂ ਇਸੇ ਤਰ੍ਹਾਂ ਕਰਾਂਗੀ। ਕਹਿੰਦੇ ਉਸ ਦਿਨ ਤੋਂ ਬਾਅਦ ਵਪਾਰੀ ਦੀ ਪਤਨੀ ਨੇ ਇਸੇ ਤਰ੍ਹਾਂ ਹੀ ਆਪਣੀ ਨੂੰਹ ਦੇ ਨਾਲ ਵਿਵਹਾਰ ਕਰਨਾ ਸ਼ੁਰੂ ਕੀਤਾ। ਹੁਣ ਆਪਣੀ ਨੂੰਹ ਦੀਆਂ ਗਲਤੀਆਂ ਨਹੀਂ ਸੀ ਕੱਢਦੀ, ਗਲਤੀਆਂ ਨੂੰ ਨਜ਼ਰ ਅੰਦਾਜ਼ ਕਰ ਦਿੰਦੀ। ਜੇ ਸਮਝਾਉਣਾ ਹੁੰਦਾ ਬੜੇ ਪਿਆਰ ਦੇ ਨਾਲ ਸਮਝਾਉਂਦੀ। ਨੂੰਹ ਵੀ ਬੜੀ ਸਮਝਦਾਰ ਸਿਆਣੀ ਸੀ। ਹੁਣ ਕਹਿੰਦੇ ਆਪਣੀ ਨੂੰਹ ਦੇ ਨਾਲ ਬੜੇ ਪਿਆਰ ਦੇ ਨਾਲ ਰਹਿੰਦੀ। ਜੇਕਰ ਕੋਈ ਬਾਹਰੋਂ ਆਂਢਣ ਗੁਆਂਢਣ ਆ ਕੇ ਉਹਦੀ ਨੂੰਹ ਬਾਰੇ ਮਾੜਾ ਚੰਗਾ ਬੋਲਣ ਦੀ ਕੋਸ਼ਿਸ਼ ਕਰਦੀ ਤਾਂ ਉਹਨੂੰ ਉਸੇ ਵੇਲੇ ਹੀ ਅੱਗੋਂ ਜਵਾਬ ਦਿੰਦੀ। ਤਾਂ ਫਿਰ ਕਿਸੇ ਦੀ ਵੀ ਹਿੰਮਤ ਹੀ ਨਾ ਹੋ ਪਾਉਂਦੀ ਵੀ ਕੋਈ ਕਿਸੇ ਪ੍ਰਕਾਰ ਦੀ ਉਹਦੀ ਨੂੰਹ ਧੀ ਦੀ ਗੱਲਬਾਤ ਕਰੇ। ਇਸ ਤਰ੍ਹਾਂ ਨੂੰਹ ਵੀ ਖੁਸ਼ ਸੀ, ਨੂੰਹ ਵੀ ਆਪਣੀ ਸੱਸ ਦਾ ਪਿਆਰ ਆਪਣੇ ਪ੍ਰਤੀ ਦੇਖ ਪਾ ਰਹੀ ਸੀ। ਜਿੰਨਾ ਹੀ ਸੱਸ ਉਹਨੂੰ ਪਿਆਰ ਕਰਦੀ, ਨੂੰਹ ਓਨਾ ਹੀ ਉਹਦਾ ਮਾਣ ਸਤਿਕਾਰ, ਉਹਦੀ ਕਦਰ ਕਰਦੀ, ਉਹਦੀ ਸੇਵਾ ਕਰਦੀ। ਸੋ ਸੰਗਤ ਜੀ, ਕਹਾਣੀਕਾਰ ਨੇ ਇਸ ਕਾਲਪਨਿਕ ਕਹਾਣੀ ਦੇ ਰਾਹੀਂ ਸਾਨੂੰ ਇਹੀ ਸਿੱਖਿਆ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਤਾਂ ਹੱਥੋਂ ਹੱਥੀ ਦਾ ਸੌਦਾ ਹੈ। ਜੇਕਰ ਆਪਾਂ ਚਾਹੁੰਦੇ ਹਾਂ ਨਾ ਕਿ ਸਾਹਮਣੇ ਵਾਲਾ ਸਾਡਾ ਕੋਈ ਮਾਣ ਸਤਿਕਾਰ ਕਰੇ, ਤਾਂ ਇਹ ਮਾਣ ਸਤਿਕਾਰ ਸਾਨੂੰ ਵੀ ਦੇਣਾ ਪਵੇਗਾ। ਖਾਸ ਕਰਕੇ ਨੂੰਹ ਸੱਸ ਦਾ ਜਿਹੜਾ ਰਿਸ਼ਤਾ ਹੈ ਨਾ, ਜੇ ਇਹਨਾਂ ਦੇ ਵਿੱਚ ਪਿਆਰ ਹੋਵੇ ਤਾਂ ਬੜਾ ਪਿਆਰਾ ਰਿਸ਼ਤਾ, ਪਰ ਜੇ ਕਿਤੇ ਇਹਨਾਂ ਦੇ ਵਿੱਚ ਇੱਕ ਵਾਰ ਫਿੱਕ ਪੈ ਗਈ, ਕੋਈ ਲੜਾਈ ਝਗੜਾ ਕਲੇਸ਼ ਸ਼ੁਰੂ ਹੋ ਗਿਆ, ਤਾਂ ਫਿਰ ਸਾਰੇ ਘਰ ਦਾ ਮਾਹੌਲ ਖਰਾਬ ਹੋ ਜਾਂਦਾ ਹੈ, ਬਹੁਤ ਰਿਸ਼ਤੇ ਖਰਾਬ ਹੋ ਜਾਂਦੇ ਨੇ। ਇਸ ਕਰਕੇ ਨੂੰਹ ਸੱਸ ਆਪਸ ਦੇ ਵਿੱਚ ਹਮੇਸ਼ਾ ਬਣਾ ਕੇ ਰੱਖਣ। ਸੋ ਮੁੱਕਦੀ ਗੱਲ ਇਹ ਆ ਜੀ, ਇਹ ਰਿਸ਼ਤੇ ਪਿਆਰ, ਸਤਿਕਾਰ, ਵਿਸ਼ਵਾਸ ਦੇ ਸਿਰ ਤੇ ਨਿਭਦੇ ਨੇ। ਇਹਨਾਂ ਦੇ ਵਿੱਚ ਕਦੇ ਵੀ ਕਿਸੇ ਪ੍ਰਕਾਰ ਦੀ ਜਿੱਦ ਸ਼ਰੀਕਾ ਨਹੀਂ ਹੋਣਾ ਚਾਹੀਦਾ, ਇਹਦੇ ਵਿੱਚ ਕੋਈ ਓਹਲਾ ਨਹੀਂ ਹੋਣਾ ਚਾਹੀਦਾ। ਇਹਨਾਂ ਰਿਸ਼ਤਿਆਂ ਦੇ ਵਿੱਚ ਇੱਕ ਦੂਸਰੇ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਇਹਨਾਂ ਰਿਸ਼ਤਿਆਂ ਦੇ ਵਿੱਚ ਇੱਕ ਦੂਸਰੇ ਦੀ ਢਾਲ ਬਣ ਕੇ ਰਹਿਣਾ ਚਾਹੀਦਾ ਹੈ, ਨਾ ਕਿ ਇੱਕ ਦੂਸਰੇ ਦੇ ਵਿਰੋਧੀ। ਜਿੱਥੇ ਇਹ ਰਿਸ਼ਤੇ ਇੱਕ ਦੂਸਰੇ ਦੇ ਵਿਰੋਧੀ ਬਣ ਜਾਂਦੇ ਆ ਨਾ, ਉੱਥੇ ਹਮੇਸ਼ਾ ਕਲੇਸ਼ ਰਹਿੰਦਾ ਹੈ। ਉਹਨਾਂ ਘਰਾਂ ਦੇ ਵਿੱਚ ਕਦੇ ਵੀ ਬਰਕਤ ਨਹੀਂ ਰਹਿੰਦੀ। ਪਰ ਜਿਹੜੇ ਇੱਕ ਦੂਸਰੇ ਦੀ ਢਾਲ ਬਣ ਕੇ ਰਹਿੰਦੇ ਨੇ, ਉਹਨਾਂ ਘਰਾਂ ਦੇ ਵਿੱਚ ਹਮੇਸ਼ਾ ਸੁੱਖ, ਸ਼ਾਂਤੀ, ਬਰਕਤ, ਖੁਸ਼ੀਆਂ ਵਾਸ ਕਰਦੀਆਂ ਨੇ। ਉਹ ਘਰ ਕਿਸੇ ਸਵਰਗ ਤੋਂ ਘੱਟ ਨਹੀਂ ਹੁੰਦੇ। ਇਸ ਕਰਕੇ ਘਰ ਦੇ ਜੀਆਂ ਦਾ ਆਪਸ ਦੇ ਵਿੱਚ ਪ੍ਰੇਮ, ਪਿਆਰ, ਏਕਤਾ, ਇਤਫਾਕ ਹੋਣਾ ਜ਼ਰੂਰੀ ਆ। ਸੋ ਆਪਾਂ ਵੀ ਆਪਣੇ ਘਰਾਂ ਦੇ ਵਿੱਚ ਇਹ ਪ੍ਰੇਮ, ਪਿਆਰ, ਏਕਤਾ ਲੈ ਕੇ ਆਈਏ। ਜਿੱਦ ਸ਼ਰੀਕੇ ਦੇ ਵਿੱਚ ਕੁਝ ਨਹੀਂ ਰੱਖਿਆ। ਵੱਡਿਆਂ ਦਾ ਫਰਜ਼ ਹੈ, ਭਾਵ ਕਿ ਬਜ਼ੁਰਗਾਂ ਦਾ ਫਰਜ਼ ਹੈ ਕਿ ਉਹ ਆਪਣਾ ਦਿਲ ਵੱਡਾ ਕਰਨ, ਛੋਟਿਆਂ ਦੀਆਂ ਗਲਤੀਆਂ ਨੂੰ ਨਜ਼ਰ ਅੰਦਾਜ਼ ਕਰਨ, ਉਹਨਾਂ ਦੀਆਂ ਗਲਤੀਆਂ ਨੂੰ ਮਾਫ ਕਰਨ, ਉਹਨਾਂ ਨੂੰ ਪਿਆਰ ਦੇ ਨਾਲ ਸਮਝਾਉਣ। ਜਿੰਨਾ ਹੀ ਛੋਟਿਆਂ ਨੂੰ ਆਪਾਂ ਪਿਆਰ ਕਰਾਂਗੇ, ਉਨਾ ਹੀ ਇਹ ਬੱਚੇ ਸਾਡਾ ਸਤਿਕਾਰ ਕਰਨਗੇ। ਅਤੇ ਬੱਚਿਆਂ ਦਾ ਵੀ ਫਰਜ਼ ਹੈ ਕਿ ਆਪਣੇ ਬਜ਼ੁਰਗਾਂ ਦੇ ਪ੍ਰਤੀ ਜੋ ਵੀ ਜ਼ਿੰਮੇਵਾਰੀਆਂ ਨੇ, ਜੋ ਫਰਜ਼ ਨੇ, ਪੂਰੀ ਇਮਾਨਦਾਰੀ ਦੇ ਨਾਲ ਨਿਭਾਓ। ਮਾਂ ਬਾਪ ਨੇ ਸਾਰੀ ਉਮਰ ਤੁਹਾਡੇ ਲਈ ਕੀਤਾ ਹੈ, ਹੁਣ ਤੁਹਾਡਾ ਫਰਜ਼ ਆ ਉਹਨਾਂ ਦੇ ਲਈ ਕੁਝ ਕਰਨ ਦਾ। ਉਹਨਾਂ ਦਾ ਮਾਣ ਸਤਿਕਾਰ ਕਰੋ, ਉਹਨਾਂ ਦੀ ਸੇਵਾ ਕਰੋ। ਜੇ ਕੋਈ ਕੰਮ ਉਹਨਾਂ ਨੂੰ ਪੁੱਛ ਕੇ ਨਹੀਂ ਕਰਨਾ ਤਾਂ ਘੱਟੋ ਘੱਟ ਕਰਨ ਲੱਗਿਆਂ ਦੱਸ ਦਿਆ ਕਰੋ। ਇੰਨੇ ਦੇ ਨਾਲ ਹੀ ਉਹਨਾਂ ਦਾ ਮਨ ਸ਼ਾਂਤ ਰਹੇਗਾ।